ਤੁਸੀਂ ਪਹਿਲਾਂ ਆਪ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਅੱਜ ਦੀਆਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ ਅੱਜ ਜੋ ਜੁੜੀ ਹੋਈ ਆ ਉਹ ਕਿਸਾਨੀ ਅੰਦੋਲਨ ਨਾਲ ਜੁੜੀ ਹੋਈ ਹੈ। ਐਸਕੇਐਮ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬੀਤੇ ਲੰਬੇ ਸਮੇਂ ਤੋਂ ਸੰਘਰਸ਼ ਹੈ ਜਿਹੜਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਚੱਲ ਰਿਹਾ ਹੈ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਉਣੰਜਵੇਂ ਦਿਨ ਵਿੱਚ ਜਿਹੜਾ ਪਹੁੰਚ ਚੁੱਕਿਆ ਹੈ। ਤੇ ਇਸੇ ਸਭ ਦੇ ਦਰਮਿਆਨ ਐਸਕੇਐਮ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ ਕਿ ਹੁਣ ਸਮੂਹ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਇਕਜੁੱਟ ਹੋਣ ਜਾ ਰਹੀਆਂ ਨੇ ਤੇ ਅੱਜ ਐਸਕੇਐਮ ਦੀ ਛੇ ਮੈਂਬਰੀ ਕਮੇਟੀ ਨਾਲ ਮੀਟਿੰਗ ਹੋਣ ਜਾ ਰਹੀ ਹੈ। ਤੇ ਇਸੇ ਦੇ ਚੱਲਦਿਆਂ ਅੱਜ ਪੰਜ ਪੰਜ ਮੈਂਬਰਾਂ ਦਾ ਜੋ ਦੋਵੇਂ ਫੋਰਮ ਨੇ ਸ਼ੰਭੂ ਬਾਰਡਰ ਤੇ ਅਤੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੇ ਨੇ ਐਸਕੇਐਮ ਗੈਰ ਰਾਜਨੀਤਿਕ, ਤਾਂ ਉਹਨਾਂ ਦਾ ਵੀ ਜਥਾ ਜਿਹੜਾ ਅੱਜ ਮੀਟਿੰਗ ਦੇ ਲਈ ਪਹੁੰਚ ਰਿਹਾ। ਤਾਂ ਪਾਤੜਾਂ ਵਿੱਚ ਅੱਜ ਮੀਟਿੰਗ ਹੋਵੇਗੀ ਤੇ ਇਸ ਮੀਟਿੰਗ ਤੇ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕਿਉਂਕਿ ਇਸ ਮੀਟਿੰਗ 'ਚ ਮਹਾਮੰਥਨ ਹੋਣ ਜਾ ਰਿਹਾ ਤੇ ਮਤਾ ਇਸ ਤੇ ਪਾਸ ਕੀਤਾ ਜਾਏਗਾ ਕਿ ਅੱਗੇ ਕੀ ਕਰਨਾ, ਰਣਨੀਤੀ ਹੈ ਜਿਹੜੀ ਉਹ ਘੜੀ ਜਾਏਗੀ, ਕਿਉਂਕਿ ਹੁਣ ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਹੜੇ ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਉਣੰਜਾ ਦਿਨ ਵਿੱਚ ਜਿਹੜਾ ਪਹੁੰਚ ਗਿਆ, ਉਣੰਜਾ ਦਿਨ ਹੋ ਗਏ ਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸਿਹਤ ਵੀ ਉਹਨਾਂ ਦੀ ਦਿਨੋਂ ਦਿਨ ਨਾਜ਼ੁਕ ਹੋ ਰਹੀ ਹੈ। ਇਸ ਸਭ ਦੇ ਦਰਮਿਆਨ ਹੁਣ ਕਿਸਾਨ ਇਕਜੁੱਟ ਹੋਣ ਲੱਗੇ ਨੇ, ਤਾਂ ਇਸ ਤੋਂ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਅੱਜ ਵੱਡਾ ਮਤਾ ਜਿਹੜਾ ਪਾਸ ਹੋਏਗਾ ਤੇ ਸਿੱਧਾ ਦਿੱਲੀ ਦੇ ਵੱਲ ਹੁਣ ਰੁਖ ਕੀਤਾ ਜਾ ਸਕਦਾ ਹੈ। ਤੇ ਜਿਹੜੇ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਇੱਕ ਸਾਲ ਦਾ ਸਮਾਂ ਹੋ ਗਿਆ ਹੈ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਰੋਕਿਆ ਹੋਇਆ, ਤੇ ਇਹ ਬੈਰੀਕੇਡ ਲੱਗਦਾ ਹੈ ਕਿ ਹੁਣ ਐਸਕੇਐਮ ਜੁਟ ਕੇ ਇਕੱਠਾ ਹੋ ਕੇ ਜਿਹੜਾ ਤੋੜੇਗਾ ਤੇ ਦਿੱਲੀ ਕੂਚ ਕਰੇਗਾ, ਕਿਉਂਕਿ ਦਿੱਲੀ ਜਾਣ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਵਾਰ-ਵਾਰ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਵੱਲੋਂ। ਦੋ ਫਾਰਮ ਹੀ ਜਿਹੜੇ ਆ ਹੁਣ ਤੱਕ ਲੱਗੇ ਹੋਏ ਸੀਗੇ ਸੰਘਰਸ਼ ਦੇ ਲਈ, ਤਾਂ ਹੁਣ ਇਸ ਅੰਦੋਲਨ 'ਚ ਹੋਰ ਵੀ ਜਾਨ ਭਰਦੀ ਨਜ਼ਰ ਆ ਸਕਦੀ ਹੈ, ਕਿਉਂਕਿ ਹੁਣ ਐਸਕੇਐਮ ਆ ਜਿਹੜੇ ਉਹ ਛੇ ਮੈਂਬਰੀ ਕਮੇਟੀ ਉਹਨਾਂ ਦੀ ਮੀਟਿੰਗ ਕਰਨ ਜਾ ਰਹੀ ਹੈ। ਹਾਲਾਂਕਿ ਬੀਤੇ ਸਮੇਂ ਵੀ ਮੀਟਿੰਗਾਂ ਰੱਖੀਆਂ ਪਰ ਉਹਨਾਂ ਦਾ ਕੋਈ ਐਡਾ ਸਾਰਥਕ ਜਿਹੜੇ ਆ ਸਾਹਮਣੇ ਨਤੀਜੇ ਸਾਹਮਣੇ ਨਹੀਂ ਆਏ, ਪਰ ਹੁਣ ਅੱਜ ਜਿਹੜਾ ਮਹਾਮੰਥਨ ਹੋਏਗਾ ਪਾਤੜਾਂ ਦੇ ਵਿੱਚ, ਉੱਥੇ ਉਮੀਦ ਲਗਾਈ ਜਾ ਰਹੀ ਹੈ ਕਿ ਮਤਾ ਜਿਹੜਾ ਉਸ ਏਕਤਾ ਦਾ ਲਿਆਂਦਾ ਜਾਏਗਾ ਤੇ ਉਸ ਤੋਂ ਬਾਅਦ ਹੀ ਜਿਹੜੀ ਆ ਦਿੱਲੀ ਵੱਲ ਕੂਚ ਕਰਨ ਦੇ ਲਈ ਜਾਂ ਵੱਖ-ਵੱਖ ਜਿਹੜੇ ਪ੍ਰੋਗਰਾਮ ਉਲੀਕੇ ਜਾਣਗੇ। ਤਾਂ ਕਿਤੇ ਨਾ ਕਿਤੇ ਵੱਡਾ ਅੱਜ ਪ੍ਰਭਾਵ ਆ ਜਿਹੜਾ ਉਹ ਸਰਕਾਰਾਂ ਤੇ ਪੈ ਸਕਦਾ, ਕਿਉਂਕਿ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੇ ਅੱਗੇ ਵਾਰ-ਵਾਰ ਜਿਹੜੇ ਆ ਕਿਸਾਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਜਿਹੜਾ ਲਾਗੂ ਕੀਤਾ ਜਾਵੇ, ਐਸਕੇਐਮ ਦੇ ਜਿਹੜੇ ਕਾਨੂੰਨੀ ਗਰੰਟੀ ਦਿੱਤੀ ਜਾਵੇ। ਇਸੇ ਦੇ ਚੱਲਦਿਆਂ ਸੰਘਰਸ਼ ਆ ਜਿਹੜਾ ਚੱਲ ਰਿਹਾ ਹੈ, ਤਾਂ ਤੇਰਾਂ ਫਰਵਰੀ ਨੂੰ ਸੰਘਰਸ਼ ਆ ਜਿਹੜਾ ਸ਼ੁਰੂ ਕੀਤਾ ਗਿਆ ਸੀ, ਦਿੱਲੀ ਕੂਚ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਮੀਂਹ, ਝੱਖੜ, ਹਨੇਰੀ, ਠੰਡ ਤੇ ਤਪਦੀ ਗਰਮੀ ਆਈ, ਪਰ ਸਭ ਜਿਹੜਾ ਕਿਸਾਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਪਰ ਹਾਂ ਦਿੱਲੀ ਜਾਣ ਦਾ ਹਲੇ ਵੀ ਜਿਹੜਾ ਉਹਨਾਂ ਨੇ ਰੁੱਖ ਆ ਜਿਹੜਾ ਉਹ ਨਹੀਂ ਬਦਲਿਆ। ਹਲੇ ਵੀ ਦਿੱਲੀ ਜਾਣ ਦੀ ਹੈ ਜਿਹੜੀ ਆ ਉਹ ਕਿਸਾਨ ਆਗੂ ਜਿਹੜੇ ਆ ਆਪਣੀਆਂ ਮੰਗਾਂ ਲੈ ਕੇ ਬੈਠੇ ਆ ਕਿ ਅਸੀਂ ਦਿੱਲੀ ਜਾ ਕੇ ਸੰਘਰਸ਼ ਕਰਨਾ ਹੈ। ਤਾਂ ਇਸ ਸਭ ਦੇ ਦਰਮਿਆਨ ਅੱਜ ਮਹਾਮੰਥਨ ਹੈ ਜਿਹੜਾ ਉਹ ਕਿਸਾਨਾਂ ਦਾ ਹੋਏਗਾ। ਐਸਕੇਐਮ ਦੀ ਛੇ ਮੈਂਬਰੀ ਕਮੇਟੀ ਹੈ ਜਿਹੜੀ ਉਹ ਕੁਝ ਹੀ ਸਮੇਂ 'ਚ ਪਾਤੜਾਂ ਪਹੁੰਚ ਰਹੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜੋ ਖਨੌਰੀ ਬਾਰਡਰ ਅਤੇ ਜੋ ਸ਼ੰਭੂ ਬਾਰਡਰ ਤੇ ਜਿਹੜਾ ਸੰਘਰਸ਼ ਚੱਲ ਰਿਹਾ, ਸਰਬਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਕਈ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਇਸ ਸੰਘਰਸ਼ ਦੀ ਅਗਵਾਈ ਕਰ ਰਹੇ ਆ। ਤੇ ਇਹਨਾਂ ਦੋਵਾਂ ਫੋਰਮਾਂ ਦੇ ਜਿਹੜੇ ਆ ਪੰਜ ਪੰਜ ਮੈਂਬਰ ਆ ਜਿਹੜੇ ਉਹ ਮੀਟਿੰਗ ਦੇ ਲਈ ਜਿਹੜੇ ਆ ਪਹੁੰਚੇ ਆ ਤੇ ਉਧਰੋਂ ਛੇ ਮੈਂਬਰੀ ਕਮੇਟੀ ਵੀ ਜਿਹੜੀ ਆ ਕੁਝ ਹੀ ਸਮੇਂ 'ਚ ਪਹੁੰਚਣ ਵਾਲੀ ਹੈ। ਤੇ ਅੱਜ ਮਹਾ ਮੰਥਨ ਆ ਜਿਹੜਾ ਕਿਸਾਨਾਂ ਦਾ ਹੋਏਗਾ ਤੇ ਦਿੱਲੀ ਨੂੰ ਜਿਹੜਾ ਕੂਚ ਕਰਨ ਦੇ ਲਈ ਮਹਾ ਜਿਹੜੀ ਆ ਕੋਈ ਨਾ ਕੋਈ ਰਣਨੀਤੀ ਆ ਜਿਹੜੀ ਉਹ ਘੜੀ ਜਾ ਸਕਦੀ ਹੈ।